ਨਮਸਕਾਰ ਜੀ, ਮੈਂ ਤੁਹਾਡਾ Randhir Singh Nabha ਵਾਲਾ। ਤੁਸੀਂ ਦੇਖ ਰਹੇ ਹੋ ਇਸ ਟਾਈਮ ਅਸੀਂ ਗ੍ਰਿਡ ਚੌਂਕ ਨਾਭਾ ਦੇ ਵਿੱਚ ਖੜੇ ਆ। ਤਾਂ ਆਮ ਤੌਰ ਤੇ ਪੰਜਾਬ 'ਚ ਵੱਡੇ ਤੋਂ ਵੱਡੇ ਐਕਸੀਡੈਂਟ ਹੁੰਦੇ ਰਹਿੰਦੇ ਨੇ। ਕਾਰਨ ਕੀ ਹੈ ਵੀ ਜਿਹੜੇ ਲੋਕ ਕ- ਕਾਰਾਂ, ਮੋਟਰਸਾਈਕਲ, ਟਰੱਕ ਜੋ ਵੀ ਹੁੰਦਾ ਬਹੁਤ ਜ਼ਿਆਦਾ ਤੇਜ਼ ਚਲਾਉਂਦੇ, ਉਹੀ ਇੱਕ ਵਜ੍ਹਾ ਰਹੀ ਨਾਭੇ ਬਾਈ ਦੀ ਜਿਹੜੀ ਸਪੀਡ ਦੱਸੀ ਜਾ ਰਹੀ ਹੈ ਕਾਰ ਦੀ ਡੇਢ ਸੌ ਤੋਂ ਲੈ ਕੇ ਇੱਕ ਸੌ ਤੀਹ, ਇੱਕ ਸੌ ਵੀਹ ਦੇ ਵਿੱਚ ਦੱਸੀ ਜਾ ਰਹੀ ਹੈ। ਉਸ ਕਾਰ ਨੇ ਬਾਈ ਜੀ, ਉਸ ਕਾਰ ਨੇ ਤੁਸੀਂ ਦੇਖੋ ਕਿੰਨਾ ਬੜਾ ਐਕਸੀਡੈਂਟ ਕਰ ਦਿੱਤਾ। ਸੱਤ ਤੋਂ ਅੱਠ ਮੋਟਰਸਾਈਕਲ, ਜਿਹੜਾ ਬੰਦਾ ਇੱਥੇ ਗ੍ਰਿਡ ਚੌਂਕ 'ਚ ਪੁਰਾਣੇ ਨਵੇਂ ਮੋਟਰਸਾਈਕਲਾਂ ਦਾ ਕੰਮ ਕਰਦਾ ਹੈ, ਹੋਲਸੇਲ ਦਾ ਕੰਮ ਕਰਦਾ ਹੈ, ਉਹ ਵੇ- ਵੇਚਦਾ ਹੈ। ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ, ਗੱਡੀ ਦੇਖ ਸਕਦੇ ਹੋ, ਦੋ ਤਿੰਨ ਕ- ਦੋ ਖੰਭੇ ਵੀ ਟੁੱਟੇ ਨੇ। ਤੁਸੀਂ ਦੇਖ ਸਕਦੇ ਹੋ ਸਾਰੇ ਮੋਟਰਸਾਈਕਲ, ਐਕਟਿਵਾ ਕਿਸ ਤਰ੍ਹਾਂ ਟੁੱਟੇ ਪਏ ਨੇ। ਮੁੰਡਾ ਸਾਨੂੰ ਮਿਲਿਆ, ਉਹਨੇ ਇੱਕ ਗੱਲ ਹੋਰ ਵੀ ਦੱਸੀ ਹੈ ਵੀ ਮੇਰੇ ਗੋਡੇ ਦੇ, ਉਹਦੇ ਚ- ਚਾਚੇ ਨੇ ਦੱਸਿਆ ਵੀ ਉਹਦੇ ਗੋਡੇ ਦੇ ਲੈਗਾਮੈਂਟ 'ਚ ਪ੍ਰੋਬਲਮ ਹੈ, ਕਿਤੇ ਨਾ ਕਿਤੇ ਰੇਸ ਤੇ ਵੱਧ ਪੈ ਦਿੱਤਾ ਗਿਆ। ਪਰ ਕਿਤੇ ਨਾ ਕਿਤੇ ਅਸੀਂ ਇਹ ਕਹਿੰਦੇ ਆ ਵੀ ਇੰਨਾ ਤੇਜ਼ ਕਿਉਂ? ਜੇ ਇੰਨਾ ਤੇਜ਼ ਚੱਲਦਾ ਤਾਂ ਪੰਜਾਬ 'ਚ ਕਾਰਵਾਈ ਕਿਉਂ ਨਹੀਂ ਹੁੰਦੀ? ਆਮ ਤੌਰ ਤੇ ਵੱਡੀਆਂ ਵੱਡੀਆਂ ਕਾਰਾਂ ਇਹ ਵੱਡੇ ਵੱਡੇ ਟਰੈਕਟਰਾਂ ਦੇ ਬਹੁਤ ਵੱਡੇ ਸਪੀਕਰ ਲਾ ਕੇ ਘੁੰਮਦੇ ਨੇ। ਜੇ ਕੋਈ ਉੱਥੇ ਕਾਰਵਾਈ ਹੁੰਦੀ ਹੈ ਤਾਂ ਫਿਰ।
ਆਪਣਾ ਕਿਹੜਾ ਚੈਨਲ ਹੈ ਜੀ?
ਮੇਰਾ ਧੂਰੀ ਦੀ ਸਵੇਰ ਨਿਊਜ਼ ਚੈਨਲ ਅਖਬਾਰ।
ਮਾੜਾ ਮੋਟਾ ਸਾਥ ਦਿਆ ਕਰੋ ਇਹ ਰਲ ਮਿਲ ਕੇ ਜੀ।
ਕੋਈ ਗੱਲ ਕੋਈ ਗੱਲ ਨਹੀਂ, ਜਦੋਂ ਮਰਜ਼ੀ, ਟੈਨਸ਼ਨ ਨਾ ਲਓ, ਕੋਈ ਦਿੱਕਤ ਹੀ ਨਹੀਂ। ਦੱਸਣ ਦੇ ਮੁਤਾਬਿਕ ਕੀ ਲੱਗਦਾ ਵੀ ਇਹ ਜਿਹੜਾ ਜਿਹੜਾ
ਇਹ ਹੈ ਜੀ, ਇਹ ਬੰਦਾ ਇਧਰੋਂ ਪਟਿਆਲਾ ਸਾਈਡ ਤੋਂ ਆ ਰਿਹਾ ਸੀ। ਆ ਜਿਹੜੀ ਫੈਕਟਰੀ ਮੋੜ ਕਰਕੇ ਗੱਡੀ ਘੱਟੋ ਘੱਟ ਡੇਢ ਸੌ ਤੋਂ ਉੱਪਰ ਲੱਗ ਰਹੀ ਸੀ ਆਉਂਦੀ, ਠੀਕ ਹੈ ਨਾ?
ਠੀਕ ਹੈ, ਇੱਧਰ ਨੂੰ ਆ ਸਿੱਧਾ।
ਡੇਢ ਸੌ ਦੀ ਸਪੀਡ ਤੋਂ ਉੱਪਰ ਲੱਗ ਰਹੀ ਸੀ ਗੱਡੀ। ਜਦੋਂ ਇਧਰੋਂ ਆਇਆ ਇਹ, ਉਹ ਜੰਪ ਤੋਂ ਗੱਡੀ ਅਪਸੈਟ ਹੋ ਗਈ ਹੈ, ਜਿਹੜਾ ਫੈਕਟਰੀ ਦੇ ਮੋੜ ਤੇ ਆ ਜਿਹੜਾ ਪੱਥਰ
ਠੀਕ ਹੈ,
ਕਿੰਨੇ ਕੁ ਵਜੇ ਦਾ ਟਾਈਮ ਸੀ ਧਾਰੀਵਾਲ ਦਾ?
ਲੱਗਿਆ। ਆ ਹੁਣੇ ਦਸ ਪੰਜ ਮਿੰਟ ਪਹਿਲਾਂ ਜੀ।
ਤੇ ਗੱਡੀ 'ਚ ਕਿੰਨੇ ਸਵਾਰ ਸੀਗੇ ਬੰਦੇ?
ਤੇ ਇਕੱਲਾ ਮੁੰਡਾ ਹੀ ਹੈ ਜੀ, ਕੈਦੂਪੁਰ ਦਾ ਹੈਗਾ ਇਹ, ਕੈਦੂਪੁਰ ਪਿੰਡ ਦਾ ਮੁੰਡਾ।
ਕੈਦੂਪੁਰ ਦਾ ਹੈ।
ਇਕੱਲਾ ਹੀ ਬੰਦਾ ਹੈ।
ਐਕਸੀਡੈਂਟ ਹੋਇਆ, ਕਿਵੇਂ ਹੋਇਆ ਤੁਹਾਡੇ ਤੋਂ?
ਲਾਈਨ 'ਚ ਨਾ ਇੱਧਰ ਹੀ ਸਾਡੀ ਰੇਹੜੀ ਆ ਗਈ, ਉਹਦੇ ਕਰਕੇ ਮੇਰੇ ਤੋਂ ਕੱਟ ਵੱਜਿਆ, ਉਹਦੇ ਕਰਕੇ ਕੱਟ ਮਾਰਨਾ ਪੈ ਗਿਆ, ਨਹੀਂ ਰੇਹੜੀ 'ਚ ਵੱਜਦਾ।
ਉੱਚੀ। ਅੱਛਾ, ਠੀਕ ਹੈ, ਠੀਕ ਹੈ,
ਉਹਦੇ ਕਰਕੇ ਨਹੀਂ ਕੋਈ ਜਾਨੀ ਨੁਕਸਾਨ ਹੁੰਦਾ, ਤਾਂ ਕਰਕੇ ਬਸ ਘੁੰਮ ਗਈ ਗੱਡੀ। ਸਪੀਡ ਇੱਕ ਸੌ ਵੀਹ ਤੀਹ 'ਤੇ ਹੈਗੀ ਸੀ, ਮੈਂ ਝੂਠ ਨਹੀਂ ਬੋਲਦਾ ਹੈਗਾ ਵੀਰੇ।
ਠੀਕ ਹੈ ਵੀਰੇ। ਇੱਕ ਸੌ ਵੀਹ ਤੀਹ ਦੀ।
ਹਾਂਜੀ, ਝੂਠ ਨਹੀਂ ਬੋਲਦਾ ਹੈਗਾ ਮੈਂ, ਇੱਕ ਸੌ ਵੀਹ ਤੀਹ 'ਤੇ ਹੈਗੀ ਸੀ ਮੇਰੇ ਤੋਂ।
ਗੱਡੀ ਕਾਕਾ ਪਤਾ ਕੀ ਹੈ?
ਸੱਟਾਂ ਕਿੰਨੇ ਕੁ ਵੱਜੀਆਂ ਤੁਹਾਡੇ?
ਸੱਟਾਂ ਵੀਰੇ ਕੰਚ ਕੁੰਚ ਵੱਜਿਆ ਆਹ ਸੀ ਉਰੇ, ਇੱਕ ਅੱਖ ਤੋਂ ਮਾੜਾ ਜਿਹਾ ਝੱਟ ਦਿਖ ਰਿਹਾ।
ਕਿੱਥੇ ਜਾ ਕਿੱਥੇ ਰਹੇ ਸੀ ਤੁਸੀਂ ਸਵੇਰੇ?
ਮੈਂ ਨਾਭਿਓ ਜਾ ਰਿਹਾ ਸੀ ਪਹਿਲਾਂ ਤਾਂ, ਫਿਰ ਪਟਿਆਲੇ ਮੈਂ ਗੋਡੇ ਦਾ ਉਹ ਕਰਾਉਣ ਜਾਣਾ ਸੀ, ਸਕੈਨ ਕਰਾਉਣ ਜਾਣਾ ਸੀ ਗੋਡਾ।
ਓਕੇ।
ਕੀ ਨਾਮ ਹੈ ਤੁਹਾਡਾ?
ਮੇਰਾ ਪਰਮਜੀਤ ਸਿੰਘ,
ਪਰ ਪਿੰਡ
ਪਿੰਡ ਕਿਹੜਾ ਵੀਰੇ?
ਪਿੰਡ ਕੈਦੋਪੁਰ।
ਕੈਦੂਪੁਰ। ਗੱਡੀ ਦੀ ਸਪੀਡ ਯਾਰ ਬਹੁਤ ਸੀ, ਜਿਵੇਂ ਲੋਕ ਦੱਸ ਰਹੇ ਨੇ ਡੇਢ ਸੌ ਦੀ ਸਪੀਡ ਤੇ ਗੱਡੀ ਲਿਆ ਰਹੇ ਸੀ ਤੁਸੀਂ। ਤੁਹਾਨੂੰ ਪਤਾ ਉਰੇ ਟ੍ਰੈਫਿਕ ਬਹੁਤ ਹੁੰਦਾ ਹੈ, ਸਕੂਲ ਦੇ ਬੱਚੇ ਜਾ ਰਹੇ ਹੁੰਦੇ ਨੇ ਜਾਂ ਕੋਈ ਰਾਹਗੀਰ ਹੋਰ ਨੌਕਰੀਆਂ ਤੇ ਜਾ ਰਹੇ ਨੇ। ਇੰਨੀ ਕੀ ਕਾਹਲੀ ਪੈ ਗਈ ਸੀ ਜਿਹੜੀ ਤੁਹਾਨੂੰ ਤੁਸੀਂ ਇੰਨੀ ਗੱਡੀ ਭਜਾਈ ਹੋਈ ਸੀ ਬਾਈ?
ਬਸ
ਨਹੀਂ, ਕੁਛ ਕੀ ਹੋਇਆ ਮਤਲਬ ਤੁਹਾਡਾ?
ਮੈਂ ਤਾਂ ਜਾਣਾ ਸੀ ਵੀਰੇ, ਤਾਂ ਜਾਣਾ ਸੀ, ਕਾਹਲੀ ਸੀ, ਤਾਂ ਕਰਕੇ ਹੋ ਗਿਆ ਬਸ।
ਹਾਂਜੀ, ਉੱਚੀ ਬੋਲੋ ਮਾੜਾ ਜਿਹਾ ਜੀ।
ਜਾਣਾ ਤਾਂ ਸਹੀ ਸੀ ਕਾਹਲੀ ਦੇ ਵਿੱਚ, ਪਰ ਕਿਸੇ ਦੀ ਜ਼ਿੰਦਗੀ ਥੋੜ੍ਹੀ ਆਪਾਂ ਉਹ ਕਰ ਸਕਦੇ ਹਾਂ। ਜੇ ਕੋਈ ਬੰਦਾ ਥੱਲੇ ਆ ਜਾਂਦਾ, ਕਿੰਨੇ ਬੰਦੇ ਦੀ ਜ਼ਿੰਦਗੀ ਇਹਦਾ ਅੱਠ ਨੌ ਸੱਤ ਮੋਟਰਸਾਈਕਲ ਦੇ ਵਿੱਚ ਐਕਟਿਵ, ਕਿਸੇ ਬੰਦੇ ਦੀ ਜ਼ਿੰਦਗੀ ਵੀ ਜਾ ਸਕਦੀ। ਐਡੀ ਕਾਹਲੀ ਕੀ ਕਰੋਗੇ ਜੇ ਲਾਈਫ ਤੁਹਾਡੀ ਨਾ ਬਚੀ? ਤੁਹਾਡਾ ਆਪਣਾ ਵੀ ਨੁਕਸਾਨ ਹੋ ਸਕਦਾ ਸੀ।
ਆਪ ਵੀ ਤੁਸੀਂ, ਤੁਹਾਡਾ ਵੀ ਨੁਕਸਾਨ ਹੁੰਦਾ, ਲੋਕਾਂ ਦਾ ਵੀ ਹੁੰਦਾ। ਹੁਣ ਤੁਸੀਂ ਦੇਖਿਆ ਬਿਜਲੀ ਦੇ ਖੰਭੇ 'ਚ ਗੱਡੀ ਅੜ ਗਈ, ਉਸ ਕਰਕੇ ਥੋੜ੍ਹਾ ਜਿਹਾ ਜਾਨੀ ਨੁਕਸਾਨ ਦਾ ਬਚਾਓ ਹੋ ਗਿਆ। ਮਾਲੀ ਨੁਕਸਾਨ ਤੁਸੀਂ ਦੇਖ ਸਕਦੇ ਹੋ ਕਿੰਨਾ ਹੋਇਆ, ਤੁਹਾਡੇ ਸਾਹਮਣੇ ਹੀ ਹੈ। ਜੇ ਜਿਹੜਾ ਬੰਦਾ ਮੋਟਰਸਾਈਕਲ ਖੜਾ ਰਿਹਾ ਸੀਗਾ ਬਾਹਰ, ਜੇ ਉਹ ਉਹਦੀ ਲੱਗ ਜਾਂਦੀ।
ਕੈਦੂ ਕੀ ਕਿਹੜਾ ਪਿੰਡ ਹੈ ਜੀ?
ਕੈਦੋਪੁਰਾ ਵੀਰੇ, ਪਰਮਜੀਤ ਸਿੰਘ,
ਨਾਮ ਕੀ ਹੈ ਵੀਰੇ ਆਪਣਾ? ਪਰਮਜੀਤ ਸਿੰਘ। ਆ ਜਾ।
ਇੱਕ ਮਿੰਟ, ਇੱਕ ਮਿੰਟ।
ਕੀ ਨਾਮ ਹੈ ਜੀ?
ਮੇਰਾ ਨਾਮ ਦਲਵੀਰ ਸਿੰਘ ਹੈ ਜੀ।
ਇਹ ਜਿਹੜਾ ਐਕਸੀਡੈਂਟ ਹੋਇਆ ਤੁਹਾਡੀ ਦੁਕਾਨ ਦੇ ਮੂਹਰੇ ਹੋਇਆ, ਕੀ ਲੱਗਦਾ ਵੀ ਕਿੰਨਾ ਕੁ ਤੁਹਾਡਾ ਨੁਕਸਾਨ ਹੈ ਜਾਂ ਕਿਵੇਂ ਐਕਸੀਡੈਂਟ ਹੋਇਆ?
ਹਾਂਜੀ, ਆਪਣੀ ਦੁਕਾਨ ਦੇ ਅੱਗੇ ਹੋਇਆ ਜੀ। ਸਾਡਾ ਨੁਕਸਾਨ ਤਾਂ ਕਾਫੀ ਹੈ ਜੀ, ਪਰ ਅਸੀਂ ਪ੍ਰਮਾਤਮਾ ਦਾ ਸ਼ੁਕਰ ਮੰਨਦੇ ਹਾਂ ਵੀ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜੀ ਜੀ
ਉੱਚੀ
ਉਹ ਮੁੰਡੇ ਦਾ ਵੀ ਨੁਕਸਾਨ ਨਹੀਂ ਹੋਇਆ ਜਿਹੜਾ ਗੱਡੀ ਚਲਾ ਰਿਹਾ ਸੀ।
ਜੀ।
ਗੱਡੀ ਜ਼ਿਆਦਾ ਓਵਰ ਸਪੀਡ ਸੀਗੀ, ਇਸ ਕਰਕੇ ਇਹ ਨੁ- ਹੋਇਆ ਜੀ।
ਠੀਕ ਹੈ। ਅੱਛਾ,
ਟ੍ਰੈਫਿਕ ਸੀਗੀ ਅੱਗੇ, ਹੋ ਸਕਦਾ ਕੁਛ ਅੱਗੇ ਆਇਆ, ਪਰ ਗੱਡੀ ਓਵਰ ਸਪੀਡ ਹੋਣ ਕਰਕੇ।
ਤੁਹਾਡਾ ਕਿੰਨਾ ਨੁਕਸਾਨ ਹੋਇਆ?
ਸਾਡਾ ਨੁਕਸਾਨ ਸੱਤ ਅੱਠ ਮੋਟਰਸਾਈਕਲ ਨੇ ਜੀ ਹੈਗਾ, ਕੋਈ ਮੇਰੇ ਖਿਆਲ ਚ ਵੀ ਪੰਜ ਛੇ ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
ਜਿਵੇਂ ਤੁਹਾਡਾ ਬੰਦਾ ਮੋਟਰਸਾਈਕਲ ਸਕੂਟਰ ਬਾਹਰ ਖੜਾ ਰਿਹਾ ਸੀ, ਬਾਈ ਚਾਂਸ ਜੇ ਉਦੋਂ ਹੋ ਜਾਂਦਾ ਤਾਂ
ਐਕਟਿਵਾ ਵਗੈਰਾ ਨੇ ਆ ਉਹ ਉਹ ਖੜਾ ਰਿਹਾ ਸੀ, ਉਹਨੇ ਅੱਠ ਮੋਟਰਸਾਈਕਲ ਅ, ਸਕੂਟਰੀਆਂ ਬਾਹਰ ਕੱਢਤੀਆਂ ਸੀਗੀਆਂ ਜੀ, ਹਲੇ ਤਿੰਨ ਚਾਰ ਹੋਰ ਕੱਢ ਰਿਹਾ ਸੀ ਤੇ ਉਹ ਲੈਣ ਆਇਆ ਹੋਇਆ ਸੀ ਅੰਦਰ, ਸਿਰਫ ਇੰਨੀ ਬੱਚਤ
ਜੀ ਜੀ।
ਜੇ ਤੁਹਾਡਾ ਮੁਲਾਜ਼ਮ ਹੁੰਦਾ ਵੱਡਾ ਨੁਕਸਾਨ ਹੋਣ ਦਾ।
ਰਹਿ ਗਈ। ਮੁਲਾਜ਼ਮ ਹੁੰਦਾ ਤੇ ਬਚਦਾ ਹੀ ਨਹੀਂ ਸੀਗਾ ਜੀ, ਬਿਲਕੁਲ ਨਹੀਂ ਬਚਦਾ ਸੀ ਨੁਕਸਾਨ ਇਹਦਾ ਤਾਂ ਜਾਨੀ ਨੁਕਸਾਨ ਹੋ ਜਾਣਾ ਸੀ ਮੁੰਡਾ।
ਅੱਛਾ,
ਪੁਲਿਸ ਨੂੰ ਇਤਲਾਹ ਕੀਤੀ ਹੈ ਤੁਸੀਂ?
ਇਤਲਾਹ ਦੇਤੀ ਜੀ, ਇਤਲਾਹ ਦੇਤੀ ਪੁਲਿਸ ਨੂੰ, ਪੁਲਿਸ ਆ ਰਹੀ ਆ।
ਹਾਂਜੀ, ਠੀਕ ਠੀਕ ਹੈ। ਜਿਹੜਾ ਡਰਾਈਵਰ ਸੀ ਇਹ ਇਕੱਲਾ ਹੀ ਸੀਗਾ ਗੱਡੀ 'ਚ?
ਇਹ ਇਕੱਲਾ ਹੀ ਸੀਗਾ ਜੀ ਮੁੰਡਾ।
ਅੱਛਾ ਜੀ। ਇਹਦੇ ਕੋਈ ਸੱਟ ਵਾਟ?
ਇਹਦੇ ਥੋੜੀਆਂ ਮਾਈਨਰ ਜੀਆਂ ਸੱਟਾਂ ਨੇ।
ਮਾਈਨਰ ਜੇ। ਠੀਕ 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 ਹੈ। ਹੁਣ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੰਗ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਕਰਦੇ ਆ ਵੀ ਚਲੋ ਨੁਕਸਾਨ ਤਾਂ ਇਹਦਾ ਹੋਇਆ, ਪਰ ਅਸੀਂ ਕਹਿੰਦੇ ਵੀ ਚਲੋ ਬੱਚਾ, ਪਰ ਇਹਨੂੰ ਸੁਧਰਨਾ ਚਾਹੀਦਾ। ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਕਰਦੇ ਆ, ਜੇ ਨਹੀਂ ਇਹ ਸਾਡਾ ਨੁਕਸਾਨ ਪੂਰਾ ਕਰਦੇ ਤਾਂ ਫਿਰ ਇਹਨਾਂ ਤੇ ਕਾਰਵਾਈ ਕਰੀ।
ਕੋਈ ਨਸ਼ਾ ਪੱਤਾ ਡਰਾਈਵਰ ਦਾ ਜਿਹੜਾ ਮੁੰਡਾ?
ਨਸ਼ਾ ਮੈਂ ਉਹਨੂੰ ਪੁੱਛਿਆ, ਵੈਸੇ ਮੁੰਡੇ ਦਾ ਲੱਗਦਾ ਨਹੀਂ ਕੋਈ ਨਸ਼ਾ।
ਜੀ, ਠੀਕ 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 ਠੀਕ।
ਮੇਰਾ ਨਾਮ ਧਰਮਜੀਤ ਸਿੰਘ ਹੈ, ਪਿੰਡ ਕੈਦੂਪੁਰ ਹੈ ਜੀ।
ਜੀ।
ਠੀਕ ਹੈ ਜੀ, ਜਿਹੜੇ ਮੁੰਡੇ ਨੇ ਐਕਸੀਡੈਂਟ ਕੀਤਾ, ਕੀ ਤੁਹਾਡੀ ਰਿਸ਼ਤੇਦਾਰੀ ਹੈ, ਦੋਸਤ ਹੈ?
ਹਾਂ ਇਹ ਹਾਂ, ਮੇਰਾ ਭਤੀਜਾ ਲੱਗਦਾ ਜੀ ਇਹ।
ਜੀ।
ਠੀਕ ਹੈ,
ਹਾਂ ਹਾਂ, ਇਹ ਦਿਖਾਉਣ ਜਾ ਰਿਹਾ ਸੀ ਗੋਡਾ ਜੀ।
ਠੀਕ ਹੈ
ਠੀਕ ਹੈ,
ਇਹਦਾ ਗੋਡੇ ਦੇ ਟੁੱਟੇ ਪਏ ਨੇ ਲੀਗਾਮੈਂਟ,
ਜੀ।
ਠੀਕ ਹੈ।
ਉਹਦੇ ਕਰਕੇ ਮਤਲਬ ਰੇਸ ਰੂਸ ਜਾਂ ਫਸ ਗਈ ਜਾਂ ਬ੍ਰੇਕ ਨਹੀਂ ਲੱਗੇ, ਕੁਛ ਨਹੀਂ ਹੋਇਆ। ਮੁੰਡਾ ਸਾਊ ਹੈ, ਕੋਈ ਐਸੀ ਗੱਲ ਨਹੀਂ।
ਅੱਛਾ ਜੀ। ਹਾਂ,
ਹਾਂ, ਬਾਕੀ ਨੁਕਸਾਨ ਹੁੰਦੇ ਰਹਿੰਦੇ ਆ ਜੀ। ਠੀਕ ਹੈ ਜੀ। ਹਾਂ, ਨਹੀਂ, ਨਸ਼ਾ ਪੱਤਾ ਕੋਈ ਨਹੀਂ ਜੀ, ਨਸ਼ਾ।
ਨਸ਼ਾ ਪੱਤਾ ਨਹੀਂ ਕੀਤਾ ਵੀ ਡਾਕਟਰ ਦੇ ਦਿਖਾਣ ਜਾ ਰਿਹਾ ਸੀ।
ਹਾਂ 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 ਹਾਂ।
ਠੀਕ ਹੈ, ਹੁਣ ਇਹਦੇ ਕਿੰਨੀਆਂ ਕੁ ਸੱਟਾਂ? ਤੁਸੀਂ ਜਦ ਆਏ ਹੋ, ਤੁਸੀਂ ਇਹਨੂੰ ਚੈੱਕ ਕੀਤਾ?
ਸੱਟ ਥੋੜ੍ਹੀ ਬਹੁਤ ਲੱਗੀ ਆ ਗੱਡੀ, ਚਲੋ ਏਅਰ ਬੈਗ ਖੁੱਲ੍ਹ ਗਏ, ਇਸ ਕਰਕੇ ਬਚਤ ਰਹਿ ਗਈ।
ਜੀ।
ਹਾਂ, ਠੀਕ ਹੈ ਜੀ, ਬੱਚੇ।
ਜਿਹੜਾ ਨੁਕਸਾਨ ਹੈ, ਕੀ ਲੱਗਦਾ ਵੀ ਮਾਲਕਾਂ ਦਾ ਹੋਇਆ, ਮੋਟਰਸਾਈਕਲ ਟੁੱਟੇ ਨੇ, ਕੀ ਕਰ
ਦੁਕਾਨਦਾਰ ਦਾ ਨੁਕਸਾਨ।
ਹਾਂ, ਉਹ ਅਸੀਂ ਕੋਈ ਨਹੀਂ ਬਹਿ ਕੇ ਕਰ ਲਾਂਗੇ ਜਿਵੇਂ ਹੋਊ ਹੈਂ।
ਉਹਦਾ ਕਿਵੇਂ? ਠੀਕ ਹੈ, ਠੀਕ।
ਹਾਂ।
ਇਹ ਸਾਨੂੰ ਅੱਜ ਕਰੀਬ ਨੌ ਕੁ ਵਜੇ ਆਪਣੇ ਮੁਨਸ਼ੀ ਰਾਹੀਂ ਥਾਣਾ ਕੋਤਵਾਲੀ ਨਾਭੇ ਇਤਲਾਹ ਮਿਲੀ ਸੀ ਕਿ ਇੱਕ ਗੱਡੀ ਵੱਲੋਂ ਇੱਕ ਐਕਸੀਡੈਂਟ ਹੋਇਆ। ਉਹ ਐਕਸੀਡੈਂਟ 'ਚ ਕੋਈ ਮੋਟਰਸਾਈਕਲਾਂ ਦਾ ਨੁਕਸਾਨ ਹੋਇਆ ਤੇ ਗੱਡੀ ਵਾਲੇ ਦੇ ਥੋੜ੍ਹੇ ਮਾਮੂਲੀ ਸੱਟ ਲੱਗੀ ਆ ਤੇ ਅਸੀਂ ਇੱਥੇ ਮੌਕੇ ਤੇ ਪਹੁੰਚੇ। ਹੁਣ ਹਸਪਤਾਲ ਵੀ ਇੱਥੇ ਮੌਜੂਦ ਹਾਂ ਅਸੀਂ, ਠੀਕ ਹੈ। ਉਹਦਾ ਗੱਡੀ ਵਾਲੇ ਦਾ ਚਾਲਕ ਦਾ ਪਹਿਲਾਂ ਪੁੱਛਿਆ ਕਿੰਨੀ ਕੁ ਸੱਟ ਆ ਉਹਦੇ, ਠੀਕ ਹੈ ਵੈਸੇ।
ਤੇ ਸਰ, ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ?
ਬਾਕੀ ਨਹੀਂ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੈ, ਸਿਰਫ ਗੱਡੀ ਦਾ ਨੁਕਸਾਨ ਆ ਔਰ ਜਿਹੜੇ ਮੋਟਰਸਾਈਕਲ ਸੀ ਉਹਨਾਂ ਦਾ।
ਮਾਲੀ ਨੁਕਸਾਨ ਤਾਂ ਉਹਨਾਂ ਦਾ ਕਾਫੀ ਹੋਇਆ ਜੀ।
ਹਾਂ
ਜਿਹੜੇ ਜਿਹਦੇ ਦੇ ਵਿੱਚ ਗੱਡੀ ਲੱਗੀ ਹੈ ਨਾ ਜੀ, ਸਕੂਟਰ ਮੋਟਰਸਾਈਕਲ ਖੜੇ ਸੀ ਉੱਥੇ, ਉਹਨਾਂ ਦਾ ਨੁਕਸਾਨ ਹੋਇਆ ਜੀ।
ਹਾਂਜੀ।
ਹੁਣ ਅੱਗੇ ਦੀ ਕੀ ਕਾਰਵਾਈ ਤੁਸੀਂ?
ਅੱਗੇ ਦੀ ਫਰਦਰ ਜੋ ਆਪਣੇ ਗੱਡੀ ਦੇ ਆਪਣੇ ਮੋਟਰਸਾਈਕਲਾਂ ਦੇ ਜੋ ਮਾਲਕ ਨੇ ਜੋ ਸਟੇਟਮੈਂਟ ਦੇਣਗੇ, ਉਹ ਅੱਛੀ ਤਰ੍ਹਾਂ ਉਹਦੀ ਇਨਵੈਸਟੀਗੇਸ਼ਨ ਕਰਕੇ ਜੋ ਕਾਰਵਾਈ ਬਣਦੀ ਫਿਰ ਕਾਰਵਾਈ ਕਰਾਂਗੇ।
ਜੀ।
Thank you.